ਬਹੁਤ ਬਹੁਤ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ ਸਾਰੇ ਦਰਸ਼ਕਾਂ ਨੂੰ, ਸਾਰੇ ਸੱਜਣਾਂ ਨੂੰ, ਤੇ ਭਾਈ ਜੀ ਤੁਹਾਨੂੰ ਵੀ ਬਹੁਤ ਬਹੁਤ ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ।
ਬਾਈ ਜੀ, ਅੱਜ ਅਸੀਂ ਤੁਹਾਡੇ ਤੋਂ ਨਿੱਜੀ ਜਾਣਕਾਰੀ ਬਾਰੇ ਕੁਝ ਗੱਲਾਂ ਕਰਨਾ ਚਾਹੁੰਦੇ। ਜੇ ਅਸੀਂ ਗੁਰੂ ਘਰ ਜਾਂਦੇ ਹਾਂ, ਲੋਕ ਵੀ ਜਾਂਦੇ ਆ, ਮੈਂ ਵੀ ਜਾਂਦਾ, ਜਾ ਕੇ ਸਿਰਫ ਮੱਥਾ ਟੇਕ ਕੇ ਜਾਂ ਲੰਗਰ ਛਕ ਕੇ ਘਰੇ ਵਾਪਸ ਆ ਜਾਈਦਾ, ਜਾਂ ਇਸ ਤੋਂ ਬਾਅਦ ਕੋਈ ਵਾਹਿਗੁਰੂ ਵਾਹਿਗੁਰੂ ਕਰ ਲਈਦਾ। ਕੀ ਇਹ gurmat ਦੇ ਅਨੁਸਾਰ ਸਹੀ ਹੈ ਸਾਰਾ ਕੁਝ, ਜਾਂ ਇਹਦੇ 'ਚ ਬਦਲਾਅ ਹੋਣਾ ਚਾਹੀਦਾ?
ਪਹਿਲੀ ਗੱਲ ਤਾਂ ਅਸੀਂ ਗੁਰੂ ਘਰ ਜਾਂਦੇ ਹਾਂ ਕਿ ਗੁਰੂ ਕੋਲ ਜਾਂਦੇ
ਬਸ ਇਹੀ ਜਾਣਕਾਰੀ ਅਸੀਂ ਚਾਹੁੰਦੇ ਹਾਂ, ਕਿਉਂਕਿ ਸਾਨੂੰ ਇਹਨਾਂ ਗੱਲਾਂ ਬਾਰੇ
ਹਾਂ? ਇਹ ਹੁਣ ਤੁਸੀਂ ਆਪ ਕਹਿ ਰਹੇ ਆ ਵੀ ਅਸੀਂ ਜਾਂਦੇ ਹਾਂ, ਵੀ ਤੁਸੀਂ ਗੁਰੂ ਘਰ ਜਾਂਦੇ ਆ ਕਿ ਗੁਰੂ ਕੋਲ ਜਾਂਦੇ? ਜੇ ਤਾਂ ਅਸੀਂ ਗੁਰੂ ਘਰ ਜਾਂਦੇ ਹਾਂ ਤੇ gurmat ਇਸ ਚੀਜ਼ ਦਾ ਖੰਡਨ ਕਰਦੀ ਹੈ। ਉਹਨਾਂ ਨੇ ਦੱਸਿਆ, ਹਿੰਦੂ ਪੂਜੇ ਦੇਹਰਾ, ਮੁਸਲਮਾਨ ਮਸੀਤ, ਨਾਮੇ ਸੋਈ ਸੇਵਿਆ ਨਾ ਦੇਹਰਾ ਨਾ ਮਸੀਤ। ਜੇ ਅਸੀਂ ਮੰਦਰ ਨਾਲ ਜਾਂ ਮਸੀਤ ਦੇ ਨਾਲ ਜੁੜ ਗਏ, ਫਿਰ ਇਹ ਕੰਧਾਂ ਨਾਲ ਜੁੜ ਗਏ। ਅਸੀਂ ਗੁਰੂ ਘਰ ਜਾਂਦੇ ਕੀ ਲੈਣ ਹੈ? ਸਾਡੀ ਇੱਛਾ ਕੀ ਹੈ?
ਕਿਉਂਕਿ ਜਾਂਦੇ ਤਾਂ ਅਸੀਂ ਸਿਰਫ ਆਪਦੇ ਜੀਵਨ ਨੂੰ ਸੁਧਾਰਨ ਵਾਸਤੇ ਹੈ, ਵੀ ਸਾਡੇ ਜੀਵਨ ਦੇ ਵਿੱਚ ਵੀ ਕੋਈ ਤਬਦੀਲੀ ਆਵੇ, ਰੱਬ ਨਾਲ ਜੁੜਿਆ ਜਾਵੇ ਜਾਂ ਗੁਰੂ ਨਾਲ ਜੁੜਿਆ ਜਾਵੇ, ਗੁਰਬਾਣੀ ਨਾਲ ਜੁੜਿਆ ਜਾਵੇ। ਤਾਂ ਬਾਕੀ ਸਾਡਾ ਜਿਹੜਾ ਰੋਜ਼ ਦਾ ਕਰਮ ਤਾਂ ਸਿਰਫ ਇੰਨਾ ਕੁ ਹੀ ਹੈ, ਇਸ ਤੋਂ ਬਾਅਦ ਅਸੀਂ ਤੁਰ ਨਹੀਂ ਸਕਦੇ।
ਨਹੀਂ, ਹੁਣ ਤੁਸੀਂ ਪ੍ਰਸ਼ਨ ਕੀਤਾ ਵੀ ਤੁਸੀਂ ਰੱਬ ਨਾਲ ਜੁੜਨ ਵਾਸਤੇ ਜਾਂਦੇ ਹੋ, ਪਰ ਉੱਥੇ ਜਾ ਕੇ ਤੁਸੀਂ ਗੁਰੂ ਦੀ ਗੱਲ ਕੋਈ ਘੰਟਾ 2 ਘੰਟੇ ਬਹਿ ਕੇ ਸੁਣੀ ਹੈ?
ਨਹੀਂ।
ਕੋਈ ਵਿਚਾਰੀ ਹੈ? ਕੋਈ ਕਿਸੇ ਤੋਂ ਪੁੱਛਿਆ ਹੈ?
ਕੁਛ।
ਕਿਸੇ ਨੇ ਤੁਹਾਨੂੰ ਕੋਈ ਉੱਤਰ ਦਿੱਤਾ ਹੈ?
ਨਾ, ਅਸੀਂ ਤਾਂ ਮੱਥਾ ਟੇਕ ਕੇ ਤੇ ਲੰਗਰ ਛਕ ਕੇ ਆ ਜਾਂਦੇ।
ਤੇ ਫਿਰ ਉੱਥੇ ਰੱਬ ਬੈਠਾ ਤੁਹਾਨੂੰ ਦਿਖੂ ਕਿਵੇਂ? ਗੁਰੂ ਕੋਲ ਅਸੀਂ ਸਿੱਖਿਆ ਲੈਣ ਜਾਂਦੇ।
ਸਿੱਖਿਆ ਲੈਣ, ਪਰ ਸਾਨੂੰ ਤਾਂ ਇਸ ਗੱਲ ਦਾ ਅਜੇ ਤੱਕ ਪਤਾ ਹੀ ਨਹੀਂ ਵੀ ਅਸੀਂ ਸਿੱਖਿਆ ਲੈਣ ਜਾਂਦੇ ਹਾਂ। ਅਸੀਂ ਤਾਂ ਸਿਰਫ ਮੱਥਾ ਟੇਕਣ ਨੂੰ ਹੀ ਸਿੱਖਿਆ ਸਮਝਦੇ ਹਾਂ।
ਅਸੀਂ ਬਾਹਰੀ ਤੌਰ ਤੇ ਸਿੱਖ ਬਣ ਗਏ, ਕਿਉਂਕਿ ਗੁਰਬਾਣੀ ਦਾ ਫਰਮਾਨ ਹੈ, ਸਿੱਖੀ ਸਿੱਖਿਆ ਗੁਰ ਵਿਚਾਰ, ਨਦਰੀ ਕਰਮ ਲੰਘਾਏ ਪਾਰ। ਸਿੱਖੀ ਕੀ ਹੈ? ਮਨ ਨੇ ਸਿੱਖਿਆ ਲੈ ਲਈ ਤਾਂ।
ਜੀ।
ਤੇ ਗੁਰ ਵਿਚਾਰ ਕੀ ਹੈ? ਜੋ ਗੁਰੂ ਦੇ ਜਿਹੜਾ ਵਿਚਾਰ ਹੈ ਨਾ, ਉਪਦੇਸ਼ ਹੈ, ਉਹਨੂੰ ਅਸੀਂ ਆਪਦੇ ਵਿਚਾਰ ਮੰਡਲ 'ਚ ਵਸਾਉਣਾ ਹੈ।
ਜੇ ਤਾਂ ਅਸੀਂ ਵਸਾ ਲਿਆ ਤੇ ਸਾਡਾ ਮਨ ਸੁਧਰਨਾ ਸ਼ੁਰੂ ਹੋ ਜਾਊਗਾ।
ਜੀ।
ਅਸੀਂ ਡਾਕਟਰ ਕੋਲ ਜਾਂਦੇ ਹਾਂ, ਉਹਨੂੰ ਆਪਦਾ ਰੋਗ ਦੱਸਦੇ ਹਾਂ। ਇੱਥੇ ਤਾਂ ਅਸੀਂ ਰੋਗ ਵੀ ਨਹੀਂ ਦੱਸਦੇ, ਇੱਥੇ ਅਸੀਂ ਰੋਗ ਵੀ ਨਹੀਂ ਦੱਸਦੇ। ਜੇ ਆਮ ਸਧਾਰਨ ਤੌਰ ਤੇ ਡਾਕਟਰ ਕੋਲੇ ਜਾਏ, ਅਸੀਂ ਉੱਥੇ ਆਪਦਾ ਰੋਗ ਦੱਸਦੇ ਹਾਂ, ਉਹ ਸਾਨੂੰ ਦਵਾਈ ਦੱਸ ਦਿੰਦਾ ਹੈ,
ਜੀ।
ਕੁਛ ਪਰਹੇਜ਼ ਦੱਸ ਦਿੰਦਾ ਹੈ। ਦਵਾਈ ਅਸੀਂ ਖਾਂਦੇ ਨਹੀਂ, ਪਰਹੇਜ਼ ਅਸੀਂ ਕਰਦੇ ਨਹੀਂ, ਤੇ ਸਾਡਾ ਸਰੀਰ ਦਾ ਰੋਗ ਖਤਮ ਨਹੀਂ ਹੋਣਾ। ਇਸੇ ਤਰ੍ਹਾਂ ਜਦੋਂ ਅਸੀਂ ਗੁਰੂ ਘਰ ਜਾਂਦੇ ਹਾਂ, ਗੁਰਬਾਣੀ ਦੇ ਵਿੱਚ ਬਹੁਤ ਥਾਈਂ ਦੱਸਿਆ ਹੈ ਵੀ ਤੂੰ ਆਹ ਕੰਮ ਕਰਨੇ ਆ, ਨਹੀਂ ਕਰਨੇ, ਤੇ ਸਾਨੂੰ ਪਤਾ ਹੀ ਨਹੀਂ ਕਿਹੜੇ ਕਰਨੇ ਕਿਹੜੇ ਨਹੀਂ ਕਰਨੇ।
ਭਾਈ ਜੀ, ਇਹੀ ਤਾਂ ਮੈਂ ਪੁੱਛਣਾ ਚਾਹੁੰਦਾ, ਸਾਨੂੰ ਉੱਥੇ ਦੱਸਣ ਵਾਲਾ ਹੀ ਕੋਈ ਨਹੀਂ ਬੈਠਾ। ਜਦੋਂ ਅਸੀਂ ਜਾਂਦੇ ਹਾਂ ਨਾ, ਬਾਬਾ ਜੀ ਪੜ੍ਹਦੇ ਹੁੰਦੇ ਜਾਂ ਉੱਥੇ ਕੀਰਤਨ ਚੱਲਦਾ ਹੁੰਦਾ, ਉੱਥੇ ਸਾਨੂੰ ਕੋਈ ਦੱਸੇ ਭਾਈ ਤੁਹਾਨੂੰ ਐ ਨਹੀਂ ਐ ਕਰਨਾ ਚਾਹੀਦਾ, ਤੇ ਫੇਰ ਹੀ ਸਾਨੂੰ ਕੋਈ ਮਾੜੀ ਮੋਟੀ ਸਮਝ ਆਵੇ। ਅਸੀਂ ਤਾਂ ਅਗਿਆਨੀ ਹਾਂ ਇਸ ਮਸਲੇ ਦੇ ਵਿੱਚ।
ਚਲੋ ਅਸੀਂ ਸਹਿਜ ਸੁਭਾਈ ਜਾਂਦੇ ਰਹੇ ਗੁਰੂ ਕੋਲ, ਉੱਥੇ ਬਾਣੀ ਚੱਲ ਰਹੀ ਹੈ, ਉੱਥੇ ਸ਼ਬਦ ਆ ਗਿਆ, ਕਾਮ ਨਾ ਵਿਸਰਿਓ, ਕ੍ਰੋਧ ਨਾ ਵਿਸਰਿਓ, ਲੋਭ ਨਾ ਛੂਟਿਓ ਦੇਵਾ, ਪਰ ਨਿੰਦਾ ਮੁਖ ਤੇ ਨਹੀਂ ਛੂਟੀ, ਨਿਫਲ ਭਈ ਸਭ ਸੇਵਾ। ਹੁਣ ਕਾਮ ਕੀ ਆ? ਸਾਡੀਆਂ ਕਾਮਨਾਵਾਂ, ਇੱਛਾਵਾਂ। ਅਸੀਂ ਗੁਰੂ ਘਰ ਅਸਲ ਦੇ ਵਿੱਚ ਮੰਗਤੇ ਬਣ ਕੇ ਜਾਂਦੇ ਤੇ ਮੰਗਦੇ ਦੁਨਿਆਵੀ ਚੀਜ਼ਾਂ ਹੈ।
ਜੀ ਬਿਲਕੁਲ, ਹਾਂ, ਮੈਂ ਤਾਂ ਆਪ ਦੁਨਿਆਵੀ ਚੀਜ਼ਾਂ ਮੰਗਣ ਵਾਸਤੇ ਜਾਂਦਾ, ਇਹੀ ਤਾਂ ਸਾਨੂੰ ਪਤਾ ਨਹੀਂ ਵੀ ਸਾਨੂੰ ਉੱਥੇ ਕਿਸ ਮਕਸਦ ਵਾਸਤੇ ਜਾਣਾ ਚਾਹੀਦਾ।
ਜਿਹੜੇ ਪ੍ਰਬੰਧਕ ਹੈ, ਜਿਹੜੇ ਪੁਜਾਰੀ ਹੈ, ਜਿਨ੍ਹਾਂ ਦਾ ਕੰਟਰੋਲ ਹੈ, ਉਹਨਾਂ ਨੇ ਤੁਹਾਨੂੰ ਪੜ੍ਹ ਲਿਆ, ਉਹਨਾਂ ਗੁਰੂ ਨੂੰ ਨਹੀਂ ਪੜ੍ਹਿਆ, ਉਹਨਾਂ ਤੁਹਾਨੂੰ ਪੜ੍ਹ ਲਿਆ ਵੀ ਕੀ ਚਾਹੁੰਦੇ ਆ।
ਫਿਰ ਇਹਦੇ 'ਚ ਗੁਨਾਹਗਾਰ ਅਸੀਂ ਤਾਂ ਨਾ ਨਾ ਹੋਏ, ਗਿਆਨ ਦੇਣ ਵਾਲਾ ਹੀ ਉੱਥੇ ਸਾਨੂੰ ਜੇ ਨਾ ਮਿਲਿਆ ਕੋਈ, ਤੇ ਅਸੀਂ ਕਿੱਥੋਂ? ਮੰਨ ਲਓ ਜੇ ਅਸੀਂ ਉੱਥੇ ਕੁਛ ਲਿਖਿਆ ਹੈ ਜਾਂ hukamnama ਲਿਖਿਆ ਹੁੰਦਾ, ਅਸੀਂ ਪੜ੍ਹੇ ਹੀ ਨਹੀਂ।
ਜਿਸ ਥਾਂ ਤੋਂ ਪਸ਼ੂ ਨੂੰ ਚਰਨ ਵਾਸਤੇ ਘਾਹ ਨਾ ਮਿਲੇ, ਉੱਥੇ ਪਸ਼ੂ ਨਹੀਂ ਜਾਂਦਾ। ਤੇ ਅਸੀਂ ਤਾਂ ਫਿਰ ਪਸ਼ੂਆਂ ਤੋਂ ਹੀ ਮਾੜੇ, ਸਾਨੂੰ ਮਿਲਦਾ ਵੀ ਕੁਛ ਨਹੀਂ,
ਕਿਉਂਕਿ ਅਸੀਂ ਤਾਂ ਸਿਰਫ ਪ੍ਰਸ਼ਾਦ ਲੈ ਕੇ ਉੱਥੇ ਮੱਥਾ ਟੇਕ ਕੇ ਪ੍ਰਸ਼ਾਦ ਲੈ ਕੇ ਤੇ ਲੰਗਰ ਛਕ ਕੇ ਆ ਜਾਂਦੇ ਹਾਂ। ਇਸ ਤੋਂ ਬਾਅਦ ਸਾਡੀ ਪਹੁੰਚ ਨਹੀਂ। hukamnama ਮੰਨ ਲਓ ਅਸੀਂ ਉੱਥੇ ਜਾ ਕੇ ਪੜ੍ਹ ਵੀ ਲੈਂਦੇ ਹਾਂ, ਬਹੁਤ ਵਾਰੀ ਪੜ੍ਹੀਦਾ, ਪਰ ਸਾਨੂੰ ਉਹਦਾ ਪਤਾ ਹੀ ਨਹੀਂ ਉੱਥੇ ਉਹਦਾ ਕੀ ਮਤਲਬ ਹੈ ਦੋ ਲਾਈਨਾਂ ਦਾ।
ਉਹ ਸਾਨੂੰ ਖੋਜਣਾ ਚਾਹੀਦਾ। ਆਂਦਾ ਬੰਦੇ ਖੋਜ ਦਿਲ ਹਰ ਰੋਜ਼, ਨਾ ਫਿਰ ਪਰੇਸ਼ਾਨੀ ਮਾਹੀ। ਇੱਕ ਸ਼ਬਦ ਆਉਂਦਾ, ਮਨ ਕੀ ਪੱਤਰੀ ਬਾਚਨੀ, ਸੁਖੀ ਹੀ ਸੁਖਸਾਰ। ਇਹ ਜਿਹੜੀ ਬਾਣੀ ਹੈ ਨਾ, ਇਹ ਗੁਰੂ ਦਾ ਮਨ ਹੈ, ਇਹ ਗੁਰੂ ਦੇ ਵਿਚਾਰ ਹੈ, ਇਹ ਗੁਰੂ ਦੀ ਜੋਤ ਹੈ, ਗੁਰੂ ਦੀ ਸਿੱਖਿਆ ਹੈ।
ਇਹਦੇ ਨਾਲ ਅਸੀਂ ਆਪਦੇ ਮਨ ਦੀ ਪੱਤਰੀ ਵਾਚਣੀ ਆ ਵੀ ਮੇਰੇ ਅੰਦਰ ਖਿਆਲ ਕਿਹੜੇ ਆ ਰਹੇ ਆ।
ਹਾਂਜੀ, ਪਰ ਇਹ ਤਾਂ ਬਾਈ ਜੀ ਹੋ ਗਈ ਨਾ ਵੀ BA ਦੀ ਪੜ੍ਹਾਈ ਹੋ ਗਈ, ਅਸੀਂ ਤਾਂ ਨਰਸਰੀ ਤੋਂ ਨਹੀਂ ਤੁਰੇ ਅਜੇ। ਸਾਨੂੰ ਉੱਥੇ ਇੰਨਾ ਵੀ ਦੱਸਣ ਵਾਲਾ ਨਹੀਂ, ਸਿਰਫ ਸਾਨੂੰ ਇੰਨਾ ਦੱਸਦੇ ਆ ਕਿ ਬਾਣੀ ਪੜ੍ਹੋ, ਇਸ ਤੋਂ ਵੱਧ ਨਹੀਂ ਦੱਸਦੇ। ਗੁਟਕਾ ਸਾਹਿਬ ਰੱਖੋ ਘਰ ਵਿੱਚ ਵੀ, ਉੱਥੇ ਬਹਿ ਕੇ ਵੀ ਅਸੀਂ ਗੁਟਕਾ ਸਾਹਿਬ, ਬਾਬਾ ਜੀ ਪੜ੍ਹਦੇ ਹੁੰਦੇ ਸੀ, ਅਸੀਂ ਗੁਟਕਾ ਸਾਹਿਬ ਲੈ ਕੇ ਉੱਥੇ ਸੁਖਮਨੀ ਸਾਹਿਬ ਦਾ ਪਾਠ ਕਰਕੇ ਵੀ ਕਈ ਵਾਰੀ ਆ ਜਾਂਦੇ। ਪਰ ਸਾਡੇ ਤਾਂ ਜੋ ਹੁਣ 1430 ਆ ਗਿਆ ਗੁਰਬਾਣੀ, ਸਾਡੇ ਤਾਂ ਅਜੇ ਤੱਕ ਦਿਮਾਗ 'ਚ ਪਈ ਨਹੀਂ, ਅਸੀਂ ਕਰਨਾ ਕੀ, ਅਣਜਾਣ ਹੀ ਰਹੇ ਅਸੀਂ ਤਾਂ ਸਾਰੀ ਉਮਰ, ਤੇ ਅਜੇ ਵੀ ਅਣਜਾਣ ਆ।
ਚਲੋ ਇਹ ਵੀ ਰੱਬ ਦਾ ਸ਼ੁਕਰ ਹੈ ਤੁਹਾਡੇ ਅੰਦਰ ਇਹ ਪ੍ਰਸ਼ਨ ਉੱਠਣੇ ਸ਼ੁਰੂ ਹੋ ਗਏ, ਪ੍ਰਸ਼ਨ ਉੱਠਣੇ ਸ਼ੁਰੂ ਹੋ ਗਏ। ਜਿਹਦੇ ਤੇ ਵਾਹਿਗੁਰੂ ਕਿਰਪਾ ਕਰਦਾ ਨਾ, ਉਹਨੂੰ ਸੋਝੀ ਦਿੰਦਾ ਹੈ, ਉਹਦੇ ਅੰਦਰ ਨਵੇਂ ਨਵੇਂ ਸਵਾਲ ਪੈਦਾ ਹੁੰਦੇ ਆ, ਫਿਰ ਉਹਨਾਂ ਵਾਸਤੇ ਯਤਨ ਕਰਦਾ ਹੈ। ਹੁਣ ਕਈ ਮੇਰੇ ਵਰਗੇ ਸਾਰੀ ਉਮਰ ਹੀ ਗੁਰੂ ਘਰ ਜਾਂਦੇ ਰਹਿੰਦੇ ਆ, ਨਾ ਈਰਖਾ ਛੱਡਦੇ ਆ, ਨਾ ਦਵੈਤ ਛੱਡਦੇ ਆ, ਨਾ ਤੇਰ ਮੇਰ ਛੱਡਦੇ ਆ।
ਉਹ ਹਾਂ, ਉਹਨਾਂ ਨੂੰ ਦੱਸਣਾ ਚਾਹੀਦਾ ਨਾ ਭਾਈ ਐਂ ਕਰੋ। ਮੰਨ ਲਓ ਅਸੀਂ ਉੱਥੇ ਕੀਰਤਨ ਵੀ ਸੁਣਦੇ ਹੁੰਦੇ ਹਾਂ, ਮੈਂ ਵੀ ਉੱਥੇ ਅੱਧਾ ਅੱਧਾ ਘੰਟਾ ਬੈਠਾ ਰਹਿੰਦਾ ਅੱਖਾਂ ਮੀਟ ਕੇ, ਤੇ ਉਹਦਾ ਵੀ ਸਾਨੂੰ ਕੋਈ ਪਤਾ ਨਹੀਂ ਲੱਗਦਾ ਬਾਬਾ ਜੀ ਕੀ ਬੋਲਿਆ, ਸਿਰਫ ਉਹਦੀ ਆਵਾਜ਼ ਚੰਗੀ ਮਾੜੀ ਜ਼ਰੂਰ ਅਸੀਂ ਪਹਿਚਾਣ ਕਰ।
ਨਹੀਂ, ਅਸਲ 'ਚ ਨਾ ਗੁਰਬਾਣੀ 'ਚ ਅਸੀਂ ਕੀਰਤਨ ਨੂੰ ਰੂਪ ਹੋਰ ਦੇਤਾ। ਕਲਯੁਗ ਮੈਂ ਕੀਰਤਨ ਪ੍ਰਧਾਨਾ, ਗੁਰਮੁਖ ਜਪਿਓ ਜਪਿਓ ਲਾਏ ਧਿਆਨ। ਕਲਯੁਗ ਕੀ ਹੈ? ਕਲਯੁਗ ਦਾ ਮਤਲਬ ਜੋ ਸਾਡਾ ਮਾੜਾ ਸੁਭਾਅ, ਜਿਹੜਾ ਖੁਦਗਰਜ਼ੀ ਵਾਲਾ ਸੁਭਾਅ ਹੈ, ਦਵੈਤ ਵਾਲਾ ਸੁਭਾਅ ਹੈ, ਮੋਹ ਮਾਇਆ ਵਾਲਾ ਸੁਭਾਅ ਹੈ। ਅਸੀਂ ਆਪਦੇ ਬਾਰੇ ਸੋਚਦੇ ਹਾਂ, ਸਾਨੂੰ ਇਹ ਨਹੀਂ ਸਮਝ ਵੀ ਸਾਰਿਆਂ 'ਚ ਰੱਬ ਹੈ। ਕੀਰਤਨ ਦਾ ਤਾਂ ਹਰ ਜਸ, ਹਰ ਜਸ ਰੇ ਮਨਾ ਗਾਇ ਲੈ, ਸੋ ਸੰਗੀ ਹੈ ਤੇਰਾ। ਇਹ ਮਨ ਨੇ ਗਾਉਣਾ ਹਰ ਜਸ, ਤੇ ਉੱਥੇ ਬਾਬਾ ਬਾਜਾ ਵਜਾਈ ਜਾਂਦਾ ਹੈ, ਉਹ ਬੋਲੀ ਜਾਂਦਾ ਹੈ।
ਇੰਨੀਆਂ ਡੂੰਘੀਆਂ ਤਾਂ ਗੱਲਾਂ ਭਾਈ ਜੀ ਸਾਨੂੰ ਅਜੇ ਤੱਕ ਕਿਸੇ ਨੇ ਦੱਸੀਆਂ ਹੀ ਨਹੀਂ, ਨਾ ਹੁਣ ਸਾਨੂੰ ਐਡੀ ਛੇਤੀ ਤੁਹਾਡੀਆਂ ਗੱਲਾਂ ਸਮਝ ਆਉਣੀਆਂ ਨੇ, ਕਿਉਂਕਿ ਉੱਥੇ ਤਾਂ ਸਿਰਫ ਪਾਠ ਪੜ੍ਹਨ ਤੱਕ ਹੀ ਸੀਮਿਤ ਹੈ। ਹੁਣ ਜਿਵੇਂ ਉੱਥੇ ਅੰਮ੍ਰਿਤਸਰ ਕੋਈ ਗੁਰਦੁਆਰਾ ਸਾਹਿਬ, ਉੱਥੇ ਇੱਕ ਸਿਸਟਮ ਚਲਾ ਲਿਆ ਵੀ ਸੁਖਮਨੀ ਸਾਹਿਬ ਦਾ ਸ਼ਾਇਦ ਪਾਠ ਕਰਦੇ ਚੁਪਹਿਰਾ ਸਾਹਿਬ, ਜੋ ਇਕੱਲਾ ਸੁਖਮਨੀ ਸਾਹਿਬ ਦਾ ਪਾਠ ਕਰਦੇ ਉਹ ਤਾਂ ਫਿਰ ਘਰੇ ਵੀ ਪੜ੍ਹਿਆ ਜਾ ਸਕਦਾ। ਇਸ ਤੋਂ ਅੱਗੇ ਤੁਰਨ ਵਾਲਾ ਸਾਨੂੰ ਕਿਉਂ ਨਹੀਂ ਉੱਥੇ ਬੈਠਾ?
ਜਿਨ੍ਹਾਂ ਮਹਾਂਪੁਰਖਾਂ ਨੇ ਬਾਣੀ, ਜਿਨ੍ਹਾਂ ਤੇ ਕਿਰਪਾ ਕੀਤੀ ਪਰਮਾਤਮਾ ਨੇ, ਬਾਣੀ ਦਾ ਉਚਾਰਨ ਕੀਤਾ ਹੈ, ਉਹਨਾਂ ਕੋਈ ਇਹਦਾ ਪਖੰਡ ਨਹੀਂ ਚਲਾਇਆ। ਇਹ ਜੋ ਚੱਲ ਰਿਹਾ ਸਾਰਾ ਸ਼ੈਤਾਨ ਦਿਮਾਗਾਂ ਦੀ ਕਾਢ ਹੈ।
ਆਹੀ ਇਹ ਚਾਹੁੰਦੇ ਹਾਂ ਵੀ ਸਾਡੀ ਇਹਦੇ ਵਿੱਚ ਕੋਈ ਨਲਾਇਕੀ ਨਹੀਂ, ਸਾਨੂੰ ਉੱਥੇ ਦੱਸਣ ਵਾਲਾ ਹੀ ਕੋਈ ਨਹੀਂ। ਅਸੀਂ ਸਕੂਲ ਜਾਂਦੇ ਹਾਂ, ਜੇ ਉੱਥੇ ਮਾਸਟਰ ਹੀ ਨਹੀਂ ਹੈਗਾ ਤੇ ਉੱਥੇ ਅਸੀਂ ਕੀ ਸਿੱਖ ਕੇ ਆਉਣਾ? ਉੱਥੇ ਸਿਰਫ ਸਾਨੂੰ ਸਿੱਖਿਆ ਦਿੰਦੇ ਬਾਣੀ ਪੜ੍ਹੋ, ਇਸ਼ਨਾਨ ਕਰੋ, ਲੰਗਰ ਛਕੋ ਤੇ ਮੱਥਾ ਟੇਕੋ ਤੇ ਘਰ ਨੂੰ ਜਾਓ।
ਨਹੀਂ, ਉੱਥੇ ਸਾਨੂੰ ਇਹ ਨਹੀਂ ਦੱਸਦੇ ਵੀ ਗੁਰੂ ਕੌਣ ਹੈ।
ਸਾਨੂੰ ਕੁਛ ਵੀ ਨਹੀਂ ਦੱਸਦੇ, ਨਾ ਗੁਰੂ ਦੱਸਦੇ, ਨਾ ਕੋਈ ਗੁਰਬਾਣੀ ਦੱਸਦੇ ਆ, ਨਾ ਰੱਬ ਦੱਸਦੇ, ਕੁਛ ਵੀ ਨਹੀਂ ਦੱਸਦੇ।
ਤੇ ਗੁਰੂ ਦੇ ਕੋਲੇ ਗਿਆਨ ਲੈਣ ਜਾਈਦਾ, ਗੁਰੂ ਤੋਂ ਪੜ੍ਹੀਦਾ। ਜੇ ਬਾਣੀ ਸਾਡਾ ਗੁਰੂ ਹੈ, ਗੁਰਬਾਣੀ ਸਾਡਾ ਗੁਰੂ, ਗਿਆਨ ਸਾਡਾ ਗੁਰੂ, ਸ਼ਬਦ ਸਾਡਾ ਗੁਰੂ ਹੈ, ਫਿਰ ਅਸੀਂ ਉਹ ਤੋਂ ਸਿੱਖਣਾ ਹੈ
ਜੀ।
ਤੇ ਅਸੀਂ ਮੱਥਾ ਟੇਕਿਆ ਜਾਂਦੇ ਹਾਂ।
ਉਹਨਾਂ ਦਾ ਫਰਜ਼ ਪਹਿਲਾਂ ਨਾ ਸਾਡੇ ਨਾਲੋਂ ਵੀ ਸਾਨੂੰ ਦੱਸਣ, ਭਾਈ ਤੁਸੀਂ ਐ ਨਹੀਂ, ਭਾਈ gurmat ਐ ਕਹਿੰਦੀ, ਤੁਸੀਂ ਐ ਕਰੋ। ਇਹਦੇ ਵਿੱਚ ਇਹ ਵੀ ਚੀਜ਼ ਕਾਊਂਟ ਹੋ ਜਾਂਦੀ ਵੀ ਉਹ ਦੱਸਣ ਵਾਲੇ ਦਾ ਜੀਵਨ ਆਪਦਾ ਉਹ ਸੰਸਾਰ ਹੈ ਜਾਂ ਇਕੱਲਾ ਸਾਨੂੰ ਗਿਆਨ ਦੇ ਰਿਹਾ।
ਇਹਨਾਂ ਬੜੀਆਂ ਵਿਚਾਰਨ ਵਾਲੀਆਂ ਤੇ ਸੁਧਾਰਨ ਵਾਲੀਆਂ ਗੱਲਾਂ ਹੈ। ਅੱਜ ਜਿੰਨਾ ਪ੍ਰਚਾਰ ਚੱਲ ਰਿਹਾ ਹੈ ਮਾਇਆ ਕਰਕੇ ਚੱਲ ਰਿਹਾ।
ਵੀ ਸੰਗਤ ਕੁਰਾਹੇ ਪਈ ਲੱਗਦੀ, ਮੇਰੇ ਵਿਚਾਰ ਅਨੁਸਾਰ ਤਾਂ ਲੱਗਦੀ ਹੈ, ਬਾਕੀ ਤੁਸੀਂ ਉੱਚੀ ਅਵਸਥਾ ਵਾਲੇ ਬੰਦੇ ਹੋ, ਤੁਹਾਨੂੰ ਸ਼ਾਇਦ ਨਾ ਲੱਗਦੀ ਹੋਵੇ, ਰੱਬ ਦਾ ਹੁਕਮ ਲੱਗਦਾ ਹੋਵੇ ਜਾਂ ਕੁਛ। ਮੈਨੂੰ ਲੱਗਦਾ ਵੀ ਗੱਡੀ ਲੀਹ ਤੋਂ ਥੋੜ੍ਹੀ ਜਿਹੀ ਲਹਿੰਦੀ ਜਾਂਦੀ ਹੈ ਜਾਂ ਲਹਿ ਚੁੱਕੀ ਹੈ। ਪੁਰਾਣੇ ਅਸੀਂ ਇਤਿਹਾਸ ਦੇ ਅਨੁਸਾਰ ਸੁਣਦੇ ਹਾਂ ਨਾ, ਜਿਹੜੇ ਸਾਡੇ ਵੱਡੇ ਵਡੇਰੇ ਸੀ ਜਾਂ ਵੱਡੇ ਸਿੱਖ ਸੀ, ਉਹਨਾਂ ਦਾ ਜੀਵਨ ਕੁਛ ਹੋਰ ਸੀ। ਅੱਜ ਸਾਡਾ ਜੀਵਨ ਸਿਰਫ ਇੱਕ ਕਾਲਪਨਿਕ ਜਿਹਾ ਬਣ ਕੇ ਰਹਿ ਗਿਆ। ਗੁਰੂ ਘਰ ਜਾਣ ਵਾਲਾ ਵੀ ਉਹ ਜਾਂ ਨਾ ਜਾਣ ਵਾਲਾ ਵੀ ਉਹ ਜਾਂ, ਉਹਦੇ 'ਚ ਫਰਕ ਤਾਂ ਕੋਈ ਦਿਸਦਾ।
ਜਿਹੜੀ ਉੱਚੀ ਅਵਸਥਾ ਹੈ ਨਾ, ਇਹ ਸਾਡੇ ਵੱਸ ਨਹੀਂ, ਇਹ ਗੋਡ ਗਿਫਟ ਹੈ।
ਜੀ।
ਕਿਰਪਾ ਕਰੇ ਜਿਸ ਪਾਰਬ੍ਰਹਮ ਹੋਵੇ ਸਾਧੂ ਸੰਗ।
ਇਹਦਾ ਕੀ ਮਤਲਬ?
ਜਿਹਦੇ ਤੇ ਪ੍ਰਮਾਤਮਾ ਕਿਰਪਾ ਕਰਦਾ ਹੈ। ਹੁਣ ਸਾਧੂ ਕਿਹਾ ਸੱਚ ਨੂੰ, ਸਾਧੂ ਕਿਹਾ ਗੁਰੂ, ਸਾਧੂ ਕਿਹਾ ਗੁਰੂ ਦੇ ਉਪਦੇਸ਼ ਨੂੰ।
ਅੱਛਾ।
ਜਿੱਥੇ ਪ੍ਰਮਾਤਮਾ ਕਿਰਪਾ ਕਰਦਾ ਹੈ, ਉਹ ਬਾਣੀ ਦੀ ਸੰਗਤ ਉਹਦਾ ਮਨ ਸ਼ੁਰੂ ਕਰਦਾ ਹੈ।
ਅੱਛਾ, ਤੇ ਇਹਦਾ ਮਤਲਬ ਹੁਣ ਰੱਬ ਆਪ ਹੀ ਕਿਰਪਾ ਕਰੇਗਾ ਤੇ ਅਸੀਂ ਇਸ ਲਾਈਨ ਤੇ ਬਲ ਸਾਡੇ ਅੰਦਰ ਬਦਲਾਅ ਆਵੇਗਾ ਜਾਂ ਇਸ ਤਰ੍ਹਾਂ ਹੀ ਚੱਲੀ ਜਾਵਾਂਗੇ ਅਸੀਂ ਸਾਰੇ?
ਜਦੋਂ ਰੱਬ ਸਾਰਿਆਂ ਨੂੰ ਪਾਲਦਾ ਹੈ, ਪੈਦਾ ਕਰਦਾ ਹੈ, ਤੇ ਉਹਦਾ ਕਿਰਪਾ ਸਾਰਿਆਂ ਤੇ ਕਰਦਾ ਹੈ।
ਕਿਰਪਾ ਤਾਂ ਕਰਦਾ ਬਿਲਕੁਲ।
ਉਹਨੇ ਕੋਈ ਬੰਦੇ ਚੁਣੇ ਨਹੀਂ ਵੀ ਇਹਦੇ ਤੇ ਮੈਂ ਖਾਸ ਕਿਰਪਾ ਕਰਨੀ ਹੈ।
ਇਹਦਾ ਮਤਲਬ ਹੈ ਕੁਦਰਤ ਵਾਲਾ ਹੀ ਇਸ ਤਰ੍ਹਾਂ ਚਲਾ ਰਿਹਾ ਸਾਰਿਆਂ ਨੂੰ।
ਨਹੀਂ ਜੀ, ਕੁਦਰਤ ਵਾਲਾ ਨਹੀਂ ਚਲਾ ਰਿਹਾ। ਅਸੀਂ ਆਖੀ ਜਾਂਦੇ ਹਾਂ ਵੀ ਸਭ ਕੁਝ ਪਰਮਾਤਮਾ ਕਰਦਾ, ਪਰਮਾਤਮਾ ਕਰਦਾ। ਪਰ ਜਿਹੜਾ ਬਾਣੀ ਦੇ ਵਿੱਚ ਜੋ ਦੱਸਿਆ ਉਹਨੂੰ ਅਸੀਂ ਵਿਚਾਰਦੇ।
ਉਹਨੂੰ ਅਸੀਂ ਬਾਈ ਜੀ ਤਾਂ ਵਿਚਾਰਾਂਗੇ ਜੇ ਸਾਨੂੰ ਕੋਈ ਗਾਈਡ ਕਰਨ ਵਾਲਾ ਹੋਵੇਗਾ। ਕੱਲੀਆਂ ਕਿਤਾਬਾਂ ਮੰਨ ਲਓ ਅਸੀਂ ਘਰੇ ਰੱਖੀਆਂ ਨੇ ਜਾਂ ਉਹਨਾਂ ਨੂੰ ਪੜ੍ਹੀ ਵੀ ਜਾਂਦੇ ਹਾਂ, ਪੇਪਰ ਦਿਆਂਗੇ ਅਸੀਂ ਪਾਸ ਨਹੀਂ ਹੋਣਾ। ਬਾਣੀ ਪੜ੍ਹਨ ਵਾਲਾ ਮੈਂ ਵੀ ਆ, ਹੋਰ ਵੀ ਆ, ਸਾਡੇ ਪਰਿਵਾਰ 'ਚ ਵੀ ਪੜ੍ਹਦੇ ਆ, ਬਹੁਤ ਦੁਨੀਆ ਬਾਣੀ ਪੜ੍ਹਦੀ ਹੈ, ਪਰ ਬਾਣੀ ਪੜ੍ਹਨ ਵਾਲੇ ਤੇ ਨਾ ਪੜ੍ਹਨ ਵਾਲੇ 'ਚ ਕੋਈ ਫਰਕ ਲੱਗਿਆ ਨਹੀਂ।
ਇੱਕ ਸ਼ਬਦ ਦਾ, ਜੋ ਪ੍ਰਾਣੀ ਗੋਬਿੰਦ ਧਿਆਵੇ, ਪੜ੍ਹਿਆ ਅਨਪੜ੍ਹਿਆ ਪਰਮਗਤ ਪਾਵੇ।
ਅੱਛਾ, ਇਹ ਫਿਰ ਪੜ੍ਹਨ ਦੀ ਵੀ ਲੋੜ ਨਹੀਂ।
ਹਾਂ, ਕੋਈ ਲੋੜ ਨਹੀਂ। ਉਹਦਾ ਜੋ ਪ੍ਰਾਣੀ ਗੋਬਿੰਦ ਧਿਆਵੇ, ਪੜ੍ਹਿਆ ਅਨਪੜ੍ਹਿਆ ਪਰਮਗਤ ਪਾਵੇ। ਪਰਮਗਤ ਕੀ ਹੁੰਦੀ ਹੈ? ਜਿਹੜੀ ਤਿੰਨਾਂ ਗੁਣਾਂ ਤੋਂ ਉੱਚੀ ਮੱਤ ਉਹਦੇ 'ਚ ਆ ਜਾਂਦੀ ਹੈ। ਹੁਣ ਜਿਹੜਾ ਗੋਬਿੰਦ ਆ ਨਾ, ਸਾਡੇ ਗਿਆਨ ਤੇ ਕਰਮ ਇੰਦਰੀਆਂ ਨੂੰ ਜਿਹਨੇ ਪਾਲਣਾ ਹੈ, ਇਹ ਸਰੀਰ ਦੀ ਧਰਤੀ ਨੂੰ ਪਾਲਣਾ ਹੈ, ਸਾਰੇ ਸੰਸਾਰ ਨੂੰ ਪਾਲਣਾ, ਉਹਨੂੰ ਵੀ ਗੋਬਿੰਦ ਕਿਹਾ, ਪਰਮਾਤਮਾ ਨੂੰ ਵੀ ਗੋਬਿੰਦ ਕਿਹਾ, ਤੇ ਇਹ ਸਾਡੀ ਮੱਤ ਨੂੰ ਬਦਲਣ ਵਾਲੀ ਜਿਹੜਾ ਉਪਦੇਸ਼ ਹੈ ਇਹ ਵੀ ਗੋਬਿੰਦ।
ਪਰਮਾਤਮਾ, ਮਤਲਬ ਕਿ ਕੁਰਬਾਨ
gurmat ਦਾ ਉਪਦੇਸ਼ ਧਿਆਵੇ, ਪੜ੍ਹਨ ਨੂੰ ਨਹੀਂ
ਤੇ ਧਿਆਵੇ ਕੀ ਚੀਜ਼ ਹੋਇਆ ਫਿਰ?
ਉਹਦੇ ਧਿਆਏ ਧਿਆਏ ਭਗਤਾ ਸੁਖ ਪਾਇਆ, ਨਾਨਕ ਤਿਸ ਪੁਰਖਾ ਕਿਨੇ ਅੰਤ ਨਾ ਪਾਇਆ, ਜਾ ਕੀ ਲੀਲਾ ਕੀਮਤ ਨਾਏ, ਸਗਲ ਦੇਵ ਹਾਰੇ ਅਵਗਾਏ। ਪਿਤਾ ਕਾ ਜਨਮ ਕੇ ਜਾਣੇ ਪੂਤ, ਸਗਲ ਪਰੋਈ ਆਪਣੇ ਸੂਤ, ਸੁਮਤ ਗਿਆਨ ਧਿਆਨ ਜਿਨ ਦੇ, ਸੇ ਜਨ ਨਾਨਕ ਧਿਆਵੇ ਸੇ।
ਇਹ ਤਾਂ ਬੜੀਆਂ ਡੂੰਘੀਆਂ ਗੱਲਾਂ ਫਿਰ ਤਾਂ। ਮੈਂ ਤਾਂ ਹੁਣ ਤੱਕ ਵਾਹਿਗੁਰੂ ਵਾਹਿਗੁਰੂ ਤਾਂ ਬਹੁਤ ਕੀਤਾ, ਮੈਂ ਲਗਾਤਾਰ ਵੀ ਕਰਦਾ ਰਿਹਾ ਕਈ ਕਈ ਦਿਨ, 7 ਦਿਨ ਲਗਾਤਾਰ ਵੀ। ਮੈਂ ਤਾਂ ਅਖੰਡ ਪਾਠ ਵੀ ਇਕੱਲੇ ਨੇ ਕਰ ਦਿੱਤਾ ਸੀ।
ਹਾਂ ਕੀਤਾ, ਮੈਨੂੰ ਪਤਾ।
ਤੇ ਉਹਦੇ ਚੋਂ ਕੋਈ ਮੈਨੂੰ ਆਪ ਹੀ ਮੇਰੇ ਜਿਹੜਾ ਸੁਭਾਅ ਦੇ ਵਿੱਚ ਤਾਂ ਕੋਈ ਬਦਲਾਅ ਆਇਆ ਨਹੀਂ, ਤਬਦੀਲੀ ਕੋਈ ਜਾਂ ਹੋਈ ਹੋਵੇ ਮੈਨੂੰ ਪਤਾ ਨਾ ਲੱਗੀ। gurmat ਅਸਲ 'ਚ ਇਹਨਾਂ ਨਿਚੋੜ ਕੀ ਕੱਢਦੀ ਹੈ, ਬੰਦੇ ਦਾ ਜੀਵਨ ਕਿਸ ਤਰ੍ਹਾਂ ਦਾ ਹੋਣਾ ਚਾਹੀਦਾ?
ਬੰਦੇ ਦਾ ਜੀਵਨ ਹੋਣਾ ਚਾਹੀਦਾ ਜਿਨ੍ਹਾਂ ਨੇ ਬਾਣੀ ਰਚੀ ਹੈ, ਉਹ ਦਸਾਂ ਨੌਂ ਦੀ ਕਿਰਤ ਕਰਦੇ ਸੀ। ਜੋ ਪ੍ਰਾਣੀ ਗੋਵਿੰਦ ਧਿਆਵੈ, ਪੜ੍ਹਿਆ ਅਨਪੜ੍ਹਿਆ ਪਰਮਗਤ ਪਾਵੇ। ਆਂਦਾ ਜਿਹੜਾ ਵੀ ਮਨੁੱਖ ਨਾ ਗੋਬਿੰਦ ਪ੍ਰਭੂ ਨੂੰ ਆਪਣੇ ਹਿਰਦੇ ਵਿੱਚ ਯਾਦ ਕਰਦਾ ਹੈ।
ਯਾਦ ਮਤਲਬ ਫਿਰ ਕਿਵੇਂ ਕਰੇ?
ਹਿਰਦੇ 'ਚ।
ਅੱਛਾ,
ਯਾਦ ਅਸੀਂ ਉਹਨੂੰ ਕਰਦੇ ਹਾਂ ਜਿਹਨੂੰ ਅਸੀਂ ਵੇਖਿਆ ਹੋਵੇ, ਜਿਹਨੂੰ ਜਾਣਦੇ ਹੋਈਏ।
ਇਹ ਤਾਂ ਗੱਲ ਹੈ। ਤੂੰ ਜਿਹਨੂੰ ਆਪਾਂ ਜਾਣਦੇ ਨਹੀਂ, ਵੇਖਿਆ ਨਹੀਂ, ਉਹਨੂੰ ਕੀ ਯਾਦ ਵੀ ਕੀ ਕਰੂਗਾ ਬੰਦਾ?
ਸਿਮਰਨ ਵੀ ਉਸੇ ਦਾ ਕਰ ਸਕਦੇ ਹਾਂ। ਉਹਨੇ ਸਾਰੇ ਆਖੀ ਜਾਂਦੇ ਵੀ ਜਿਹੜੀ ਕੌਣ ਸਿਮਰਨ ਕਰਦੀ ਹੈ।
ਆਹ ਉਦਾਹਰਨਾਂ ਤਾਂ ਫਿਰ ਇਹ ਕੋਈ ਦਿੰਦੇ ਕਿ ਉਹ ਕਿਤੇ ਆਂਡਾ ਰੱਖ ਆਉਂਦੀ, ਬੜਾ ਪਹਾੜਾਂ ਪੂੜਾਂ ਇੱਥੇ ਤੁਰੀ ਫਿਰਦੀ, ਫਿਰ ਉਹਦਾ ਧਿਆਨ ਨਹੀਂ ਕਰ
ਨਹੀਂ, ਫਿਰ ਉਹਨੇ ਆਂਡੇ ਨੂੰ ਵੇਖਿਆ ਨਾ,
ਉਹ ਗੱਲ ਹੋ ਸਕਦੀ ਹੈ, ਕਿਉਂਕਿ ਆਪਾਂ ਤਾਂ ਉੱਥੇ ਬਾਬਿਆਂ ਤੋਂ ਸੁਣਿਆ ਵੀ ਜਾਂ ਕਛੂਏ ਦੀ ਉਦਾਹਰਨ ਦਿੰਦੇ ਜਾਂ ਕੂੰਜ ਦੀ, ਹੰਸ ਦੀ ਦਿੰਦੇ, ਇਹੋ ਜਿਹੀਆਂ ਉਦਾਹਰਨਾਂ ਦਿੰਦੇ ਆ, ਤੇ ਸੁਣਿਆ ਹੈ। ਪਰ ਕਰਨਾ ਕੀ ਚਾਹੀਦਾ ਹੈ ਆਪਾਂ ਨੂੰ?
ਉਹਨਾਂ ਯਾਰ ਕੋਈ ਕੇਸ ਸਾਰੀ ਗੱਲ ਖੁੱਲੀ ਹੈ।
ਰੱਬ ਤੁਹਾਨੂੰ
ਜੋ ਪੰਜਵੀਂ ਪਾਤਸ਼ਾਹ ਦੱਸਦੇ ਹੈ, ਪੜ੍ਹਿਆ ਅਨਪੜ੍ਹਿਆ ਪਰਮਗਤ ਪਾਵੇ। ਵੀ ਜਿਹੜਾ ਵੀ ਜੀਵ ਆਪਣੇ ਹਿਰਦੇ ਦੇ ਵਿੱਚ ਪਰਮਾਤਮਾ ਨੂੰ ਯਾਦ ਕਰਦਾ, ਉਹਦਾ ਹਿਰਦਾ ਯਾਦ ਕਰਦਾ।
ਕਿ ਪੜ੍ਹਨਾ ਨਾ ਪੜ੍ਹਨਾ ਕੋਈ ਇਹਦਾ ਸੰਬੰਧ ਨਹੀਂ।
ਆਨੋ ਚਾਹੇ ਵਿਦਵਾਨ ਹੋਵੇ ਤੇ ਚਾਹੇ ਵਿਦਿਆਹੀਨ ਹੋਵੇ।
ਕਿ ਜਿਹੜੀ ਦੁਨਿਆਵੀ ਪੜ੍ਹਾਈ ਹੈ ਉਹਦੀ ਲੋੜ ਕੋਈ ਨਹੀਂ ਵੀ ਪੜ੍ਹਿਆ ਹੋਵੇ ਜਾਂ ਨਾ ਪੜ੍ਹਿਆ ਹੋਵੇ, ਕਿ gurbani ਭਾਵੇਂ ਪੜ੍ਹੇ ਤੇ ਭਾਵੇਂ ਨਾ ਪੜ੍ਹੇ।
ਨਹੀਂ ਜੀ, ਜਿਹੜੀ ਗੱਲ ਪਹਿਲਾਂ ਚੱਲ ਰਹੀ ਆਪਾਂ ਨੂੰ ਪਹਿਲਾਂ ਫਾਈਨਲ ਕਰ ਲਈਏ ਨਾ। ਜੋ ਪ੍ਰਾਣੀ ਗੋਵਿੰਦ ਧਿਆਵੈ, ਪੜ੍ਹਿਆ ਅਨਪੜ੍ਹਿਆ ਪਰਮਗਤ ਪਾਵੇ।
ਵੀ ਜਿਹੜਾ ਵੀ ਪ੍ਰਾਣੀ ਹਿਰਦੇ ਦੇ ਨਾਲ ਪਰਮਾਤਮਾ ਨੂੰ ਯਾਦ ਕਰਦਾ ਹੈ। ਹੁਣ ਤੂੰ ਆਂਹਦਾ ਵੀ ਮੈਂ ਵਾਹਿਗੁਰੂ ਵਾਹਿਗੁਰੂ ਕਰਦਾ ਜਾਂ ਅਸੀਂ ਬਾਣੀ ਪੜ੍ਹਦੇ ਹਾਂ।
ਹਾਂ, ਕਿਉਂਕਿ ਹੁਣ ਤਾਂ ਅਸੀਂ ਤਾਂ ਅਨਪੜ੍ਹਿਆ ਹੀ ਹੈ, ਪੜ੍ਹਿਆ ਤਾਂ ਅਸੀਂ ਹੈ ਨਹੀਂ, ਸਾਨੂੰ ਜਾਣਕਾਰੀ ਨਹੀਂ, ਇਹਦਾ ਮਤਲਬ ਅਸੀਂ ਕੁਛ ਨਹੀਂ ਪੜ੍ਹਿਆ।
ਅਸਲ ਨਾ ਪਰਮਗਤ ਕੇ ਉੱਚੀ ਆਤਮਿਕ ਅਵਸਥਾ। ਉੱਚੀ ਆਤਮਿਕ ਅਵਸਥਾ ਕੀ ਹੁੰਦੀ ਹੈ? ਵੀ ਸਾਨੂੰ ਸੋਝੀ ਆ ਗਈ ਵੀ ਅਸੀਂ ਮੋਹ ਛੱਡਣਾ ਹੈ।
ਅੱਛਾ।
ਉਹਦਾ ਮੋਹ ਮਾਇਆ ਕੇ ਸੰਗ ਨਾ ਲੇਪ, ਮਨ ਮੇ ਰਾਖੇ ਹਰ ਹਰ ਏਕ।
ਅੱਛਾ।
ਮੋਹ ਮਾਇਆ ਕੇ ਸੰਗ ਨਾ ਲੇਪ,
ਇਹਦਾ ਕੀ ਮਤਲਬ ਹੈ?
ਵੀ ਉਹਦੇ ਨਾਲ ਅਟੈਚਮੈਂਟ ਨਹੀਂ ਕਰਨੀ।
ਤੇ ਮੋਹ ਤਾਂ ਫਿਰ ਆ ਹੀ ਜਾਂਦਾ, ਉਹ ਸਾਰੇ ਘਰਦਿਆਂ ਦਾ ਵੀ ਆ ਜਾਂਦਾ, ਪੈਸੇ ਧੇਲੇ ਦਾ ਵੀ ਆ ਜਾਂਦਾ ਸਾਰਾ, ਫਿਰ ਮੋਹ ਕਿਵੇਂ
ਇਹ ਮੋਹ ਨੇ ਲਾਇਆ ਹੈ,
ਲਾਇਆ ਉਹਨੇ।
ਇਹੀ ਭਰਮ ਹੈ। ਅਸੀਂ ਪੜ੍ਹਦੇ ਹਾਂ, ਇਹ ਤਨ ਮਾਇਆ ਪਾਇਆ ਪਿਆਰੇ ਲੀਤੜਾ ਲਪ ਰੰਗਾਏ। ਮਾਇਆ ਦੀ ਪਾ ਉਹਨੇ ਲਾਈ ਹੈ ਤੇ ਅਸੀਂ ਕਿਵੇਂ ਲਾਵਾਂਗੇ?
ਹਾਂ, ਪਰ ਇੰਨੀਆਂ ਡੂੰਘੀਆਂ ਗੱਲਾਂ ਤਾਂ ਸਾਨੂੰ ਉੱਥੇ ਅੱਜ ਤੱਕ ਦੱਸੀਆਂ ਹੀ ਕਿਸੇ ਨੇ। ਸਾਨੂੰ ਤਾਂ ਕਹਿੰਦੇ ਰਹੇ ਵੀ ਉੱਥੇ ਇਸ਼ਨਾਨ ਕਰੋ ਤੇ ਸੇਵਾ ਚੱਕੋ, ਤਾਂ ਅਸੀਂ ਬੱਠਲ ਬੁੱਠਲ ਚੁੱਕਦੇ ਰਹੇ, ਬਿਲਡਿੰਗਾਂ ਬਣਦੀਆਂ ਸੀ ਜਾਂ ਲੰਗਰ ਛਕ ਕੇ ਆ ਜਾਈਦਾ। ਤੇ ਉਹ ਇੱਕ ਵਾਰ ਬਾਬਾ ਜੀ ਕਹਿੰਦੇ ਸੀ ਵੀ ਅੰਮ੍ਰਿਤ ਛਕ ਲਓ, ਮੈਂ ਕਿਹਾ ਵੀ ਜੀ ਅਸੀਂ ਨਹੀਂ ਛਕ ਸਕਦੇ। ਅਖੀਰਲੀ ਸਟੇਜ ਫਿਰ ਅੰਮ੍ਰਿਤ ਛਕ ਕੇ ਜਿਹੜੀ ਬਸ ਇਹੋ ਹੀ gurmat ਹੈ।
Gurbani ਕਹਿੰਦੀ ਹੈ, ਊਂਧੇ ਭਾਂਡੇ ਕਛੂ ਨਾ ਸਮਾਵੇ, ਸੀਧੇ ਅੰਮ੍ਰਿਤ ਪਵੇ ਨਿਹਾਰ। ਊਂਧਾ ਭਾਂਡਾ ਕਿਹੜਾ ਹੈ?
ਪਤਾ ਨਹੀਂ ਹੁਣ ਸਾਨੂੰ ਕੀ ਪਤਾ ਕਿਹੜਾ।
ਜਦੋਂ ਸਾਡਾ ਜਿਹੜਾ ਹਿਰਦਾ ਹੈ, ਜਾਂ ਇਹਨੂੰ ਚਿੱਤ ਕਹਿੰਦੇ ਆ ਜਾਂ ਸੁਰਤ ਹੈ, ਇਹ ਜੁੜੀ ਸੰਸਾਰ ਨਾਲ ਹੈ।
ਸੰਸਾਰ ਮਤਲਬ?
ਖਿੱਚਾਂ ਸੰਸਾਰ ਦੀਆਂ, ਖਿੱਚਾਂ ਮਾਇਆ ਦੀਆਂ, ਖਿੱਚਾਂ ਮੈਂ ਮੇਰੇ ਦੀਆਂ, ਖਿੱਚਾਂ ਲੋਕਾਂ ਦੇ ਰਾਜ ਕਰਨ ਦੀਆਂ, ਵਡੱਪਣ ਦੀਆਂ।
ਅੱਛਾ। ਇਹ ਤਾਂ ਸਾਰੀ ਦੁਨੀਆ ਦੇ ਜਿਹੜੇ ਉਹ ਕੀਰਤਨ ਕਰਦੇ, ਪਾਠ ਕਰਦੇ, ਉਹਨਾਂ ਦੇ ਵੀ ਹੈਗੀਆਂ ਖਿੱਚਾਂ ਤਾਂ।
ਇਹ ਭਾਈ ਸਾਹਿਬ ਜਿਹੜੀ Gurbani ਹੈ ਨਾ, ਇਹ ਬੜੀ ਉੱਤਮ ਅਵਸਥਾ ਦੀ ਗੱਲ ਹੈ।
ਅੱਛਾ, ਹਰ ਇੱਕ ਨੂੰ ਨਹੀਂ ਜੀ ਮਤਲਬ ਉੱਥੋਂ ਤੱਕ ਲਿਜਾਂਦੀ।
ਨਹੀਂ, ਲਿਜਾ ਸਕਦੀ ਹੈ,
ਲਿਜਾ ਸਕਦੀ ਹੈ,
ਪਰ ਜੇ ਅਸੀਂ ਉਹਦੇ ਹੁਕਮ 'ਚ ਤੁਰਾਂਗੇ।
ਫਿਰ ਸਾਡੀ ਕਮਜ਼ੋਰੀ ਹੋਈ ਨਾ, ਇਹਦਾ ਮਤਲਬ ਇਹ ਹੋਈ।
ਅਸੀਂ ਪੜ੍ਹ ਰਹੇ ਹਾਂ ਹੁਕਮੀ ਹੋਵਣ ਆਕਾਰ।
ਪੜ੍ਹਦੇ ਤਾਂ ਅਸੀਂ ਹਾਂ ਬਹੁਤ।
ਅਗਲੀ ਲਾਈਨ ਕੀ ਹੈ? ਹੁਕਮ ਨਾ ਕਹਿਆ ਜਾਏ।
ਪਤਾ ਨਹੀਂ ਹੁਣ ਸਾਨੂੰ ਹੁਕਮ ਦਾ ਵੀ ਨਹੀਂ ਪਤਾ।
ਹੁਕਮੀ ਹੋਵਣ ਜੀ ਹੁਕਮ ਮਿਲੇ ਵਡਿਆਈ। ਹੁਕਮੀ ਉੱਤਮ ਨੀਚ ਹੁਕਮ ਲੇਖ ਦੁੱਖ ਸੁਖ ਪਾਈਏ। ਇਕਨਾ ਹੁਕਮੀ ਬਖਸ਼ੀਸ਼ ਇੱਕ ਹੁਕਮੀ ਸਦਾ ਭਵਾਈਏ। ਹੁਕਮੀ ਅੰਦਰ ਸਭ ਕੋ ਬਾਹਰ ਹੁਕਮ ਨਾ ਕੋਏ। ਨਾਨਕ ਹੁਕਮੇ ਜੇ ਬੁਝੈ ਤਾਂ ਹਉਮੈ ਕਹੇ ਨਾ ਕੋਈ।
ਕਿ ਉਹਦਾ ਹੁਕਮ ਮੰਨੇ।
ਨਹੀਂ, ਹੁਕਮ ਵੀ ਦੋ ਤਿੰਨ ਹੈ ਨਾ।
ਅੱਛਾ।
ਹੁਕਮ ਦੇਣ ਵਾਲਾ ਇੱਕ ਹੈ,
ਅੱਛਾ।
ਉਹਨੇ ਹੁਕਮ ਚਲਾ ਦੇ।
ਹੁਕਮ ਦੇ ਨਾਲ ਤਾਂ ਫਿਰ ਗੁਰੂ ਗ੍ਰੰਥ ਸਾਹਿਬ ਹੀ ਹੋਣਾ।
ਹੈਂ?
ਗੁਰੂ ਗ੍ਰੰਥ ਸਾਹਿਬ ਹੀ ਆਪਾਂ ਨੂੰ ਹੁਕਮ ਦੇਣ ਵਾਲਾ, ਹੋਰ ਤਾਂ ਆਪਾਂ ਨੂੰ ਦਿਸਦਾ ਹੀ ਨਹੀਂ ਕੋਈ।
ਨਹੀਂ ਜੀ, ਅਸਲ ਜਿਹੜਾ ਹੁਕਮ ਹੈ ਨਾ, ਜੋ ਕੁਛ ਹੋ ਰਿਹਾ ਉਹ।
ਅੱਛਾ, ਉਹ